ਟਾਵਰ ਲੱਗਣਾ ਸੀ, ਅਜੇ ਲੱਗੀ ਜਾਂਦਾ ਸੀ, ਮਾੜਾ ਮੋਟਾ ਜਿਹਾ ਸਮਾਨ ਜਿਹਾ ਸਿੱਟਿਆ ਸੀ।
ਹੂੰ।
ਸਾਡਾ ਬਾਪੂ ਕਹਿੰਦਾ ਉਹ ਤਾਂ ਬਹੁਤ ਮਾੜੀ ਗੱਲ ਹੋ ਗਈ।
ਹੂੰ।
ਸਾਡੇ ਨਾਲ ਦੇ ਮੱਝਾਂ ਰੱਖਦੇ ਆ ਵਿਚਾਰੇ ਉਹ ਘਰ ਵਾਲੇ ਨੇ। ਉਹ ਕਹਿੰਦਾ ਕਿਉਂ?
ਹੂੰ।
ਕਹਿੰਦਾ ਬਾ ਕੱਟਾ ਹੀ ਨੀ, ਕਿਸੇ ਮੱਝ ਨੇ ਬੱਚਾ ਦੇਣਾ ਹੀ ਨਹੀਂ ਤੁਹਾਡੇ, ਨਾ ਕੱਟਾ ਨਾ ਕੱਟੀ ਤੇ ਬਸ ਖਤਮ, ਦੁੱਧ ਹੀ ਗਿਆ।
ਅੱਛਾ। ਅੱਛਾ।
ਉਹ ਕਹਿੰਦਾ ਫੇਰ? ਕਹਿੰਦੇ ਤਾਂ ਰੋਕਣਾ ਪੈਣਾ।
ਹਾਂ।
ਕਹਿੰਦਾ ਕਿਵੇਂ ਰੋਕੀਏ? ਕਹਿੰਦਾ ਰੁਪਈਆ ਲੱਗੂ ਪੰਦਰਾਂ ਵੀਹ ਹਜ਼ਾਰ ਰੋਕਣ ਤੇ।
ਹਾਂ।
ਨਾ ਉਹ ਕਹਿੰਦਾ ਚਾਚਾ ਲਾਈਏ ਆਪਾਂ ਇਕੱਠੇ ਹੋ ਕੇ ਰੁਪਈਏ।
ਹਾਂ।
ਚਲੋ ਸਾਡੇ ਦੋ ਤਿੰਨ ਦਾਰੂ ਵਾਲੀ ਪੀਂਦੇ ਸੀ।
ਹੂੰ।
ਉਹ ਕਹਿੰਦੇ ਅੱਜ ਪਹਿਲਾਂ ਤਾਂ ਆਪਾਂ ਮੀਟਿੰਗ ਕਰਕੇ ਪਹਿਲਾਂ ਤਾਂ ਆਪਾਂ ਰਾਇ ਬਣਾਈਏ ਇਹਦੀ ਕਿਵੇਂ ਪੱਟਣਾ ਇਹਨੂੰ।
ਅੱਛਾ, ਬੰਦੇ ਲੈ ਕੇ ਆਉਣੇ।
ਹਾਂ, ਕਹਿੰਦੇ ਤੇਰੇ ਘਰੇ ਆਈਏ? ਕਹਿੰਦਾ ਆ ਜਾਓ।
ਹਾਂ, ਬਾਈ ਕੇ ਜਾ ਕੁੱਕੜ ਕਾਕੜ ਦਾ।
ਉਹਦੇ ਫਿਰ ਤਿੰਨ ਬੋਤਲਾਂ ਪੀ ਕੇ ਆ ਗਏ। ਕਹਿੰਦੇ ਰਾਇ ਹਜੇ ਕਿਸੇ ਸਿਰੇ ਲੱਗੀ ਨਹੀਂ, ਕੱਲ੍ਹ ਨੂੰ ਫੇਰ ਆਵਾਂਗੇ। ਤਿੰਨ ਚਾਰ ਦਿਨ ਆਈਂ ਕਰਦੇ ਰਹੇ।
ਹਾਂ।
ਉਹਨੂੰ ਪਤਾ ਲੱਗ ਗਿਆ। ਉਹ ਕਹਿੰਦਾ ਟਾਵਰ ਆਪਾਂ ਚਾਚਾ ਪਟਾਉਣਾ ਹੀ ਨਹੀਂ।
ਪੀਰ ਰਹਿਣੀ ਦੇ।
ਕਹਿੰਦਾ ਕਿਉਂ? ਕਹਿੰਦਾ ਮੈਨੂੰ ਪਤਾ ਜਿਹੜਾ ਤੁਸੀਂ ਟਾਵਰ ਪੱਟੀ ਜਾਂਦੇ ਆ। ਸਾਡੇ ਹਾਂ ਸਾਡੇ ਉਹ ਖੇਤ ਘਰ ਹੁੰਦਾ ਸੀ ਨਾਲ ਹੀ ਸਾਡੇ ਖੇਤ ਦੇ, ਸਾਡੇ ਪਿਆਰੇ ਵਰਗੇ ਹੁੰਦੇ ਬੰਦੇ, ਬਹੁਤ ਚੰਗੇ ਸੀ, ਤਕੜਾ ਵੱਡਾ ਪਰਿਵਾਰ ਸੀ।
ਤੁਸੀਂ ਤਾਂ ਟਾਵਰ ਦੂਜਾ ਲਾਈ ਜਾਂਦੇ ਹੋ ਮੇਰੇ ਘਰੇ। ਹਾਂ। ਹੂੰ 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 ਹੂੰ।
ਤੇ ਉਹ ਭਾਈ।